ਲੁਧਿਆਣੇ ਸਿਵਲ ਹਸਪਤਾਲ ਵਿੱਚ ਪਹੁੰਚੇ ਸਿਹਤ ਮੰਤਰੀ, ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਸਿਵਲ ਹਸਪਤਾਲ ਦੇ ਵਿੱਚ ਚੱਲ ਰਹੇ ਕੰਮਾਂ ਦਾ ਰਿਵਿਊ ਕੀਤਾ ਜਾ ਰਿਹਾ ਅਤੇ ਉਹਨਾਂ ਨੇ ਇਸ ਮੌਕੇ ਕਿਹਾ ਕਿ ਸਿਵਲ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਵੱਡੇ ਕਦਮ ਚੁੱਕੇ ਜਾ ਰਹੇ ਹਨ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਵਾਰ ਸਿਹਤ ਵਿਭਾਗ ਵੱਲੋਂ ਡੇਂਗੂ ਦੇ ਖਿਲਾਫ ਚਲਾਈ ਗਈ ਮੁਹਿੰਮ ਵਿੱਚ ਬੜੀ ਸਫਲਤਾ ਮਿਲੀ ਹੈ। ਸਿਹਤ ਮੰਤਰੀ ਨੂੰ ਜਦ ਸਿਵਲ ਹਸਪਤਾਲ ਦੇ ਵਿੱਚ ਦਵਾਈਆਂ ਦੇ ਘੁਟਾਲੇ ਤੇ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਲਗਾਈ ਗਈ ਹੈ ਅਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਦੇਖੋ, ਜਿਹੜੀ ਇੱਥੇ ਤੁਹਾਡੀ ਇਹਦਾ ਬੇਸਿਕਲੀ ਜਿਹੜਾ ਇਨਫਰਾਸਟ੍ਰਕਚਰ ਅਪਗ੍ਰੇਡ ਹੈ, ਬਿਲਡਿੰਗ ਠੀਕ ਹੋ ਰਹੀ ਆ, ਉਹਦਾ ਰਿਵਿਊ ਸੀਗਾ ਜੀ। ਡੇਂਗੂ ਦੇ ਕੇਸਸ ਦਾ ਰਿਵਿਊ ਸੀਗਾ ਜੀ, ਮਲੇਰੀਆ, ਹੋਰ ਜਿੰਨੇ ਤੁਹਾਡੇ ਵਾਟਰ ਬੋਰਨ ਡਿਜ਼ੀਜ਼ਸ ਹੈ, ਜਿਹੜੀਆਂ ਵੀ ਔਨਗੋਇੰਗ ਜਿਹੜੀਆਂ ਪ੍ਰੋਬਲਮਸ ਹੈਗੀਆਂ, ਉਹਦਾ ਸਾਰਾ ਰਿਵਿਊ ਸੀਗਾ, ਕੰਪਰੀਹੈਂਸਿਵ ਰਿਵਿਊ ਸੀਗਾ। ਉਹ ਸਾਰੇ ਜਿੰਨੇ ਵੀ ਉਹਨਾਂ ਦੇ ਪ੍ਰੋਗਰਾਮ ਅਫਸਰ ਆ ਜ਼ਿਲ੍ਹਾ ਦੇ, ਜਿਨ੍ਹਾਂ ਦੇ ਜਿੰਨੇ ਜ਼ਿਲ੍ਹੇ ਦੇ ਅਫਸਰ ਹੈਗੇ, ਉਹਨਾਂ ਸਾਰਿਆਂ ਨਾਲ ਰਿਵਿਊ ਕੀਤਾ ਹੈਗਾ। ਔਰ ਇਹ ਤੁਹਾਡਾ ਜਿਹੜਾ ਹਸਪਤਾਲ ਹੈ, ਜਨਵਰੀ 'ਚ ਬਣ ਕੇ ਕੰਪਲੀਟ ਤਿਆਰ ਹੋ ਜਾਏਗਾ, ਬਿਲਕੁਲ ਪ੍ਰਾਈਵੇਟ ਹਸਪਤਾਲ ਦੀ ਤਰ੍ਹਾਂ ਹੋਏਗਾ, ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੋਏਗਾ। ਦਵਾਈਆਂ ਸਾਰੀਆਂ ਪਹੁੰਚ ਗਈਆਂ ਹੋਈਆਂ ਜੀ, ਇਕਵਿਪਮੈਂਟ ਵੀ ਆਏਗੀ ਸਾਰੀ ਜੀ। ਇਹਦੇ 'ਚ ਫਾਇਰ ਸੇਫਟੀ ਸਾਰਾ ਜਿੰਨੇ ਵੀ ਉਹ ਸਾਰੇ ਪ੍ਰੋਟੋਕਾਲ ਵੀ ਫੋਲੋ ਕੀਤੇ ਜਾਣਗੇ। ਔਰ ਸਾਡੇ ਮਹੀਨੇ ਦੇ ਵਿੱਚ ਵਿੱਚ ਸਾਡੇ ਸਾਰੇ ਮੈਡੀਕਲ ਅਫਸਰ ਜਿੰਨੇ ਘੱਟ ਆ, ਉਹ ਵੀ ਆ ਜਾਣਗੇ, ਉਹ ਵੀ ਸਾਰੇ ਪੋਸਟ ਕਰ ਦਾਂਗੇ। ਸੋ ਬਿਲਕੁਲ ਜਿਹੜਾ ਮੁਕੰਮਲ ਹੈ, ਸਟਾਫ ਵੀ ਪੂਰਾ ਹੋ ਜਾਏਗਾ, ਦਵਾਈਆਂ ਵੀ, ਇਕਵਿਪਮੈਂਟ ਵੀ, ਔਰ ਲੋਕਾਂ ਨੂੰ ਬਹੁਤ ਵਧੀਆ ਸਹੂਲਤਾਂ ਮਿਲਣਗੀਆਂ।
ਡਾਕਟਰਾਂ ਨੂੰ ਲੈ ਕੇ ਜ਼ਿਆਦਾ ਹੀ ਦਿੱਕਤ ਆ ਰਹੀ ਹੈ।
ਆ ਰਹੀ ਹੈ ਜੀ, ਡਾਕਟਰ ਭਰਤੀ ਹੋ ਗਈ ਹੈ ਜੀ, ਸਾਰਾ ਪ੍ਰੋਸੈਸ ਕੰਪਲੀਟ ਹੋ ਗਿਆ, ਸਿਰਫ ਵੈਰੀਫਿਕੇਸ਼ਨ ਚੱਲਦੀ ਪਈ ਉਹਨਾਂ ਦੀ, ਬਹੁਤ ਮਹੀਨੇ ਦੇ ਵਿੱਚ ਵਿੱਚ ਆ ਜਾਣਗੇ ਡਾਕਟਰ।
ਡੇਂਗੂ ਨੂੰ ਲੈ ਕੇ ਕੀ ਖਾਸ ਰੱਖਿਆ ਗਿਆ ਜੀ?
ਡੇਂਗੂ ਦਾ ਬਹੁਤ ਅੱਛਾ ਰਿਹਾ ਜੀ ਸਾਡਾ ਇਸ ਵਾਰੀ, ਜਿਵੇਂ ਇਹਨਾਂ ਦੇ ਇਸ ਵਾਰੀ 391 ਕੇਸਸ ਆਏ, ਪਿਛਲੀ ਵਾਰੀ 1100 ਤੋਂ ਉੱਪਰ ਸੀਗੇ ਜੀ। ਮਤਲਬ ਤੁਸੀਂ ਕਹੋ ਵੀ 60% ਕੇਸਸ ਘਟੇ ਅੱਗੇ ਨਾਲੋਂ। ਇਹ ਹੋਇਆ ਇਸ ਤਰ੍ਹਾਂ ਵੀ ਅਸੀਂ ਜਿਹੜੇ ਪੈਰਾਮੈਡਿਕਸ ਉਹਨਾਂ ਦੀ ਟ੍ਰੇਨਿੰਗ ਕਰ ਰਹੇ ਹਾਂ, ਉਹਨੂੰ ਹੋਰ ਸਟਰੈਂਥਨ ਕਰਾਂਗੇ। ਸਾਡੇ ਕੋਲੇ 50,000 ਨਰਸਿੰਗ ਸਟੂਡੈਂਟਸ ਹੈ, 20-25 ਹਜ਼ਾਰ ਦੂਜੇ ਪੈਰਾਮੈਡਿਕ ਹੈ, ਮੈਡੀਕਲ ਸਟੂਡੈਂਟਸ ਹੈ, ਸਾਰੇ ਮਿਲਾ ਕੇ ਜਿਹੜੇ 1 ਲੱਖ ਬੰਦੇ ਆ। ਉਸ ਤੋਂ ਸਿਵਾਏ ਸਾਡਾ ਅਗਲਾ ਟਾਰਗੇਟ ਹੈ ਵੀ ਜਿਹੜੇ ਬੱਚੇ ਕਾਲਜਾਂ 'ਚ ਵੀ ਪੜ੍ਹਦੇ ਆ, ਸਕੂਲਾਂ 'ਚ ਵੀ ਪੜ੍ਹਦੇ ਆ, ਉਹਨਾਂ ਨੂੰ ਵੀ ਡੇਂਗੂ ਦਾ ਲਾਰਵਾ ਕਿੱਥੇ ਹੁੰਦਾ, ਕਿੱਦਾਂ ਹੁੰਦਾ, ਉਹਦਾ ਹੱਲ ਕੀ ਕਰਨਾ। ਇਹ ਅਸੀਂ 20 ਲੱਖ ਬੱਚਿਆਂ ਦਾ ਸਾਡਾ ਅਗਲੇ ਸਾਲ 'ਚ ਟਾਰਗੇਟ ਹੈ। ਅਸੀਂ ਇਕੱਲੇ ਇਕੱਲੇ ਬੱਚੇ ਨੂੰ ਇਹ ਗੱਲ ਸਿਖਾ ਦੇਣੀ ਹੈ ਅਤੇ ਡੇਂਗੂ ਦਾ ਅਸੀਂ 90% ਰਿਡਕਸ਼ਨ ਸਾਡਾ ਟਾਰਗੇਟ ਹੈ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪਬਲਿਕ ਨੂੰ ਮੈਂ ਅਪੀਲ ਇਹ ਕਰਦਾ ਜੀ ਵੀ ਇਹ ਚਾਹੇ ਹਸਪਤਾਲ ਹੈ ਜੀ, ਚਾਹੇ ਸੜਕਾਂ ਹੈ, ਤੁਹਾਡੀ ਇਹ ਪ੍ਰਾਪਰਟੀ ਹੈ। ਸੋ ਤੁਸੀਂ ਵੀ ਮਤਲਬ ਜਿਹੜੇ ਪਬਲਿਕ ਵੀ ਕੋਆਪਰੇਟ ਕਰੇ। ਤੁਹਾਡੇ ਇੱਥੇ ਇੰਡਸਟਰੀ ਬਹੁਤ ਹੈ, ਉਹਨਾਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਜਿਹੜੇ ਇੰਡਸਟਰੀ ਵਰਕਰ ਸਾਰੇ ਇੱਥੇ ਇਲਾਜ ਕਰਾਉਣ ਆਉਂਦੇ ਆ, ਵੀ ਤੁਸੀਂ ਵੀ ਹਸਪੀਟਲ ਨੂੰ ਅਡੋਪਟ ਕਰੋ, ਜਿਵੇਂ ਸੰਜੀਵ ਅਰੋੜਾ ਜੀ ਨੇ ਕੀਤਾ ਜਾਂ ਹੋਰ ਬੰਦੇ ਹੈਗੇ ਆ। ਜਿਹੜੀਆਂ NGOs ਹੈਗੀਆਂ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਆ ਕੇ ਨਾ ਜੀ, ਜਿਵੇਂ ਸਪੋਜ਼ ਐਮਰਜੈਂਸੀ 'ਚ ਪੇਸ਼ੈਂਟ ਆਉਂਦਾ, ਜਿਹੜਾ ਸਾਡਾ ਪੇਸ਼ੈਂਟ ਫੈਸਿਲੀਟੇਸ਼ਨ ਸੈਂਟਰ ਹੈ, ਮੈਂ ਚਾਹੁੰਦਾ ਕੋਈ NGO ਅੱਗੇ ਆਵੇ, ਉਹਨੂੰ ਰਨ ਕਰੇ, ਵੀ ਜਿਹੜੇ ਸਾਰੇ ਬੰਦੇ ਉੱਥੇ ਬਹਿਣ ਹਸਪਤਾਲ ਦੇ ਅੰਦਰ, ਚਾਹੇ ਉਹ MCH ward ਹੈ, ਚਾਹੇ ਉਹ ਐਮਰਜੈਂਸੀ ਵਾਰਡ ਹੈ, ਇੱਕ ਪੇਸ਼ੈਂਟ ਦੇ ਨਾਲ ਇੱਕੋ ਅਟੈਂਡੈਂਟ ਅੰਦਰ ਜਾਏਗਾ। ਉਹਨਾਂ ਦੇ ਕਾਰਡ ਬਣਨਗੇ ਜੀ, ਕਾਰਡ ਬਣਾ ਕੇ ਦੇ ਦਾਂਗੇ। ਉਹ ਜਿਹੜਾ ਕਾਰਡ ਹੈਗਾ ਉਹ ਦੂਜੇ ਬੰਦੇ ਨੂੰ ਦੇ ਦੇਗਾ ਤਾਂ ਉਹ ਜਾਏਗਾ, ਇੱਕੋ ਬੰਦਾ ਅੰਦਰ ਜਾਏਗਾ, ਅੰਦਰ ਰਸ਼ ਨਹੀਂ ਹੋਏਗਾ, ਇਨਫੈਕਸ਼ਨ ਨਹੀਂ ਹੋਏਗੀ, ਕੋਈ ਡਿਸਪਿਊਟ ਨਹੀਂ ਹੋਣਗੇ। ਔਰ ਕੋਸ਼ਿਸ਼ ਕਰਦੇ ਆ ਕਿ ਜਿਹੜਾ ਪੇਸ਼ੈਂਟ ਫੈਸਿਲੀਟੇਸ਼ਨ ਸੈਂਟਰ ਹੈ, ਉੱਥੇ ਬੈਠੋ, ਪਾਣੀ ਪੀਓ, ਚਾਹ ਪਾਣੀ ਪੀਓ, ਬੈਠੋ, ਆਰਾਮ ਕਰਨ ਦੀ ਜਗ੍ਹਾ ਹੋਵੇ, ਕੰਫਰਟੇਬਲ ਸੀਟਿੰਗ ਹੋਵੇ ਉੱਥੇ, ਜਿਸ ਤਰ੍ਹਾਂ ਮੁਹੱਲਾ ਕਲੀਨਿਕ ਦੇ ਵਿੱਚ ਹੈ। ਸੋ ਇਹ ਵਾਲੀਆਂ ਸਾਰੀਆਂ ਜਿਹੜੀਆਂ ਹੈਗੀਆਂ, ਇਹਦੇ 'ਚ ਜਿਹੜੇ ਆਮ ਸ਼ਹਿਰੀ ਆ, ਜੇ ਉਹ ਅਵੇਅਰ ਹੋਣਗੇ ਜੀ, ਜੇ ਉਹਨਾਂ ਨੂੰ ਪਤਾ ਹੋਏਗਾ ਵੀ ਉਹਨਾਂ ਦੇ ਘਰ ਦੇ ਵਿੱਚ ਡੇਂਗੂ ਕਿੱਥੇ ਕਿੱਥੇ ਬਰੀਡ ਕਰਦਾ, ਜੇ ਸਾਡੇ ਨਾਲ ਕੋਆਪਰੇਟ ਕਰਨਗੇ, ਉਹ ਸਾਰੇ ਡੇਂਗੂ ਤੋਂ ਬਚ ਜਾਣਗੇ ਜੀ, ਸਾਰੇ ਹਾਰਟ ਅਟੈਕ ਤੋਂ ਬਚਣਗੇ, ਸਾਰੇ ਸਟ੍ਰੋਕ ਤੋਂ ਬਚਣਗੇ। ਅਤੇ ਇਸੇ ਤਰ੍ਹਾਂ ਜਿਹੜਾ ਹੈਗਾ ਉਹ ਮੈਂਟਲ ਹੈਲਥ ਦੇ ਇਸ਼ੂਜ਼ ਹੈਗੇ ਆ। ਜੇ ਲੋਕ ਸਮਝਦਾਰੀ ਤੋਂ ਕੰਮ ਲੈਣਗੇ ਤਾਂ ਇੱਥੇ 80 80, 90 90 ਲੋਕ ਲੜਾਈਆਂ ਕਰਕੇ ਰੋਜ਼ ਨਹੀਂ ਆਉਣਗੇ। ਉਹ 80 90 ਤੋਂ 50 'ਤੇ ਆ ਜਾਣਗੇ, 40 'ਤੇ ਆ ਜਾਣਗੇ, 10 ਵੀ ਆ ਜਾਣਗੇ। ਉਹ ਥੋੜ੍ਹੇ ਮੋਟੇ ਐਕਸੀਡੈਂਟ ਹੋ ਸਕਦੇ ਆ ਜੀ, ਕੋਈ ਬੰਦਾ ਬਾਹਰੋਂ ਆ ਕੇ ਕੋਈ ਕਰ ਗਿਆ, ਕੋਈ ਕ੍ਰਿਮੀਨਲ ਕਰ ਗਿਆ, ਉਹ ਹੋ ਗਿਆ। ਲੇਕਿਨ ਜਿਹੜੇ ਡਿਸਪਿਊਟ ਹੈ ਉਹ ਵੀ ਜਿਹੜਾ ਹੈਗਾ ਉਹ ਵੀ ਕਿਤੇ ਨਾ ਕਿਤੇ ਮੈਂਟਲ ਹੈਲਥ ਦਾ ਇਸ਼ੂ ਹੈ, ਉਹਦੇ ਬਾਰੇ ਵੀ ਅਸੀਂ ਸੈਮੀਨਾਰ ਕਰ ਰਹੇ ਹਾਂ ਜੀ।
ਕਿਤੇ ਨਾ ਕਿਤੇ ਡਾਕਟਰਾਂ ਤੇ ਵੀ ਅਟੈਕ ਕੀਤਾ ਜਾਂਦਾ ਇੱਥੇ, ਕਾਫੀ ਸੁਣਨ ਚ ਆਇਆ, ਉਹਦੇ ਲਈ ਕੀ?
ਉਹ ਇਸੇ ਕਰਕੇ ਹੁੰਦਾ। ਉਹ ਅਟੈਕ ਕਦੋਂ ਹੁੰਦਾ ਜੀ? ਕਈ ਵਾਰੀ ਕੀ ਹੁੰਦਾ ਕਿ ਬਾਹਰੋਂ ਦੋ ਪਾਰਟੀਆਂ ਲੜੀਆਂ, ਦੋਨੋਂ ਹੀ ਹਸਪਤਾਲ 'ਚ ਆ ਗਈਆਂ, ਉਹ ਇੱਥੇ ਆ ਕੇ ਫਿਰ ਫਸ ਜਾਂਦੀਆਂ, ਵਿੱਚੇ ਡਾਕਟਰ ਨੂੰ ਰਗੜ ਦਿੰਦੇ ਆ ਜੀ। ਉਹ ਜਦੋਂ ਮੈਡੀਕਲ ਸਟਾਫ ਉਹਨਾਂ ਨੂੰ ਸੈਪਰੇਟ ਕਰਦਾ, ਉਹਦੇ ਵਾਸਤੇ ਅਸੀਂ ਪ੍ਰੋਟੋਕਾਲ ਬਣਾ ਰਹੇ ਹਾਂ ਜੀ। ਮੰਨ ਲਓ ਨਾ, ਇੱਕ ਤਾਂ ਮੈਂ ਹੁਣ ਇਹ ਕਰਤਾ ਵੀ ਜਿਹੜਾ ਬੰਦਾ ਵੀ ਹਸਪਤਾਲ 'ਚ ਆ ਕੇ ਚਾਹੇ ਉਹ ਆਪਸ ਵੀ ਲੜਦੇ ਆ ਤਾਂ ਵੀ ਉਹਨਾਂ 'ਤੇ ਕੇਸ ਹੋਊਗਾ ਜੀ। ਔਰ ਹੁਣ ਪੰਜਾਬ 'ਚ ਘਟਿਆ, ਪੰਜਾਬ 'ਚ ਤੁਸੀਂ ਦੇਖਿਆ ਹੋਊਗਾ ਬਹੁਤ ਘੱਟ ਹੈ। ਪੰਜਾਬ 'ਚ ਕੋਈ ਸੀਰੀਅਸ ਕਿਸਮ ਦੀ ਵਾਇਲੈਂਸ ਨਹੀਂ ਹੁੰਦੀ। ਜਿਹੜੀ ਕੋਈ ਜਿਹੜੇ ਕਿਤੇ ਹੁੰਦੇ ਵੀ ਆ, ਡਾਕਟਰਸ ਨੂੰ ਵੀ ਕਿਹਾ ਤੁਸੀਂ police ਦੇ ਨੰਬਰ ਦੇ ਤੇ ਲਿਖ ਕੇ ਲਗਾ ਦਿਓ, police ਨੂੰ ਕਰੋਗੇ ਵਿਦਇਨ 5 ਮਿੰਟਸ police ਉੱਥੇ ਪਹੁੰਚ ਜਾਏਗੀ ਜੀ। ਬਾਕੀ ਅਸੀਂ ਜਿਹੜਾ ਦੂਜਾ ਆਪਣੀ ਸਿਕਿਉਰਿਟੀ ਆ, ਉਹ ਵੀ CCTV camera ਵੀ ਔਰ ਲਾਈਟਸ ਵੀ ਸਟਰੈਂਥਨ ਕਰ ਰਹੇ ਹਾਂ ਸਰ।
ਇੱਕ ਪਾਣੀ ਨੂੰ ਲੈ ਕੇ ਵੀ ਕਾਫੀ ਸਮੱਸਿਆ ਆ ਰਹੀ ਹੈ, ਪਾਣੀ ਨੂੰ ਲੈ ਕੇ ਕਾਫੀ ਸਮੱਸਿਆ ਆ ਰਹੀ ਹੈ, ਪਾਣੀ ਨਹੀਂ,
ਹੈ ਜੀ, ਪਾਣੀ ਦੀ ਕਿਸ ਤਰ੍ਹਾਂ ਦੀ ਸਮੱਸਿਆ ਜੀ?
ਪਾਣੀ ਪੀਣ ਨੂੰ ਨਹੀਂ ਮਿਲ ਰਿਹਾ।
ਪੀਣ ਵਾਲਾ ਪਾਣੀ ਹਸਪਤਾਲ ਦੇ ਵਿੱਚ
ਵਾਟਰ ਕੂਲਰ ਲਾਏ ਆ।
ਹਾਂਜੀ।
ਇਹ ਸਾਰੀ ਕਮੀ ਪੂਰੀ ਹੋ ਜਾਏਗੀ ਜੀ।
ਨਹੀਂ ਨਹੀਂ, ਕਮੀ ਵਾਟਰ ਕੂਲਰ ਲੱਗੇ ਆ, ਨਵੇਂ ਵਾਟਰ ਕੂਲਰ ਲੱਗੇ ਆ।
ਤੁਹਾਡੇ ਪਾਸੇ ਕੂਲਰ ਲੱਗਿਆ ਹੋਇਆ ਥੱਲੇ। ਅਸੀਂ ਜਿਹੜੇ ਪੇਸ਼ੈਂਟ ਫੈਸਿਲੀਟੇਸ਼ਨ ਸੈਂਟਰ ਹੈ, ਉੱਥੇ ਸਾਫ਼ ਸੁਥਰੀਆਂ ਲੇਡੀਜ਼ ਦੀਆਂ ਸੈਪਰੇਟ ਟੋਇਲਟ, ਮੇਲ ਟੋਇਲਟ।
ਸਰ, ਪੰਜ ਵਾਟਰ ਕੂਲਰ ਲੱਗੇ ਆ।
ਮੈਂ ਕਿਹਾ ਉਹਦੇ ਵਿੱਚ ਤੁਸੀਂ ਇੱਕ ਵਾਸ਼ਿੰਗ ਮਸ਼ੀਨ ਵੀ ਲਾ ਦਿਓ ਜੀ, ਤਾਂ ਕਿ ਜੇ ਪੋਤਰੇ ਪਾਤਰੇ ਧੋਣੇ ਉੱਥੇ ਜਾ ਕੇ ਧਵਾ ਲਓ ਆਪਣੇ।
ਹਾਂਜੀ।
ਔਰ ਇੱਕ ਪਾਸੇ ਭਾਂਡੇ ਧੋਣ ਦਾ ਬੰਦੋਬਸਤ ਕਰ ਦਿਓ, ਲੰਗਰ ਟਾਈਪ ਜਿਹੜਾ ਪਿੱਛੇ ਜਿਹੜਾ ਬਹੁਤਾ ਵਿਜ਼ੀਬਲ ਨਾ ਹੋਵੇ, ਇੱਕ ਪਾਸੇ ਪਿੱਛੇ ਕਰ ਦਿਓ। ਇਹ ਪੇਸ਼ੈਂਟ ਫੈਸਿਲੀਟੇਸ਼ਨ ਸਾਰੀਆਂ ਸਹੂਲਤਾਂ ਦੇ ਰਹੇ ਸੀ ਮਰੀਜ਼ਾਂ ਨੂੰ।